ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ, ਚੋਣਾਂ ਦਾ ਬਿਗਲ ਵੱਜ ਚੁੱਕਿਆ। ਅ, ਲੋਕ ਸਭਾ firozpur ਹਲਕੇ ਦੇ ਵਿੱਚ ਆਪਾਂ ਪਿਛਲੇ ਕਈ ਦਿਨਾਂ ਤੋਂ ਫਿਰਦੇ ਹਾਂ। ਅੱਜ ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਖੁੰਡੇ ਹਲਾਲ, ਇੱਕ ਵਿਧਾਨ ਸਭਾ ਮਲੋਟ ਦਾ ਇੱਕ ਨਾਮੀ ਪਿੰਡ ਆ ਖੁੰਡੇ ਹਲਾਲ। ਜਿਵੇਂ ਅੱਜ ਸਵੇਰ ਤੋਂ ਤੁਹਾਨੂੰ ਕਾਫੀ ਪਿੰਡਾਂ ਦੇ ਮਲੋਟ ਦੇ ਜਿਹੜਾ ਵਿਧਾਨ ਸਭਾ ਹਲਕੇ ਦੇ ਦਿਖਾਏ ਸੀ, ਤੇ ਅੱਜ ਸ਼ਾਮ ਦਾ ਵੇਲਾ ਖੁੰਡੇ ਹਲਾਲ ਪਿੰਡ ਦੇ ਵਿੱਚ ਖੜੇ ਆ। ਇਹ ਪਿੰਡ ਵੀ ਪੂਰਾ ਇੱਕ ਐਕਟਿਵ ਪਿੰਡ ਆ, ਤੇ ਇਸ ਪਿੰਡ ਦੇ ਵਿੱਚ ਵੀ ਆਪਾਂ ਜਿਵੇਂ ਪਹਿਲਾਂ ਬਾਕੀ ਪਿੰਡਾਂ ਦੇ ਵਿੱਚ ਮ- ਮਾਤਾਵਾਂ ਗੱਲਬਾਤ ਕਰਨ ਲਈ ਤੇ ਬਾਈ ਵੀ ਸਾਡੇ ਨਾਲ ਗੱਲਬਾਤ ਕਰਨ ਲਈ ਆ, ਤੇ ਆਪਾਂ ਇਹਨਾਂ ਤੋਂ ਵੀ ਪੁੱਛਦੇ ਆ ਵੀ ਜਿਹੜੀਆਂ ਸਰਕਾਰਾਂ ਨੇ ਕਿੰਨੇ ਕੁ ਕੰਮ ਆ ਜਿਹੜੇ ਇਸ ਪਿੰਡ ਦਾ ਵਿਕਾਸ ਕਿੰਨਾ ਕੁ ਹੋਇਆ। ਅਹ ਮਜ਼ਦੂਰ ਪਰਿਵਾਰਾਂ ਨਾਲ ਹੀ ਜ਼ਿਆਦਾਤਰ ਇੱਥੇ ਮਾਤਾਵਾਂ ਸਾਡੇ ਨਾਲ ਹੈਗੀਆਂ ਅਹ ਆਈਆਂ ਸਾਡੇ ਨਾਲ ਗੱਲਬਾਤ ਕਰਨ ਲਈ, ਤੇ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਪਹਿਲਾਂ ਤਾਂ ਕਿਹੜੇ ਕਿਹੜੇ ਕੰਮ ਆ, ਕਿਹੜੇ ਕਿਹੜੇ ਸਰਕਾਰ ਦੇ ਸਮੇਂ 'ਚ ਇਹਨਾਂ ਦੇ ਹੋਏ ਆ ਜਾਂ ਮੌਜੂਦਾ ਸਰਕਾਰ ਨੇ ਇਹਨਾਂ ਦੇ ਕੀ ਕੰਮ ਹੁਣ ਤੱਕ ਕੀਤੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਅਹ ਸਰਕਾਰ ਨਵੀਂ ਬਣੀ ਸੀ ਪੰਜਾਬ ਦੇ ਵਿੱਚ, ਢਾਈ ਸਾਲ ਹੋ ਗਏ ਜੀ ਅਹ ਬਣੀ ਨੂੰ, ਜਿਨ੍ਹਾਂ ਨੇ ਬਦਲਾਅ ਦਾ ਨਾਅਰਾ ਲੈ ਕੇ ਇੱਕ ਪੰਜਾਬ ਦੇ ਵਿੱਚ ਸਰਕਾਰ ਬਣੀ ਸੀ, ਕਿੰਨਾ ਕੁ ਬਦਲਾਅ ਆਇਆ ਪਿੰਡਾਂ ਦੇ ਵਿੱਚ?
ਕੋਈ ਬਦਲਾਅ ਨਹੀਂ ਆਇਆ। ਸਾਡੇ ਨਾਲ ਜਿਹੜੇ ਵਾਅਦੇ ਕੀਤੇ ਸੀ ਸਾਡੇ ਕੋਈ ਪੂਰੇ ਨਹੀਂ ਕੀਤੇ। ਅਸੀਂ ਉਹ ਕੰਮ ਵੀ ਕੀਤੇ ਆ ਜਿਹੜੇ ਅਸੀਂ ਬੰਦੇ ਕਰਦੇ ਸੀ। ਸਾਡਾ ਕੋਈ ਇਸ ਤਰ੍ਹਾਂ ਭੁੱਖੇ ਮਰਨ ਦਾ ਸਰਬੰਧ ਬਣਿਆ ਪਿਆ ਸਾਡਾ ਤਾਂ। ਜਿਹੜਾ ਰਾਸ਼ਨ ਸੀ ਸਾਡਾ ਦੋ ਰੁਪਏ ਕਿਲੋ ਵਾਲਾ ਉਹ ਵੀ ਕੱਟਤਾ, ਜਿਹੜੀ ਸਾਡੀ ਦਾਲ ਸੀ ਉਹ ਵੀ ਸਾਡੀ ਕੱਟਤੀ, ਜੋ ਵੀ ਸਾਡੀ ਚੀਜ਼ ਸੀ ਸਾਨੂੰ ਦਿੱਤਾ ਕੁਛ ਨਹੀਂ ਮਿਲਿਆ ਨਹੀਂ ਕੁਛ ਸਾਨੂੰ।
ਅਹ ਭਗਵੰਤ ਮਾਨ ਸੀਐਮ ਪੰਜਾਬ, ਉਹ ਤਾਂ ਇਹ ਗੱਲ ਕਹਿੰਦੇ ਸੀਗੇ ਵੀ ਤੁਹਾਨੂੰ ਜੇ ਅੱਗੇ ਪਹਿਲਾਂ ਕਣਕ ਦਿੰਦੇ ਸੀ, ਹੁਣ ਤੁਹਾਨੂੰ ਆਟਾ ਆਇਆ ਕਰੂਗਾ ਪਿਸ ਕੇ, ਵੀ ਤੁਹਾਨੂੰ ਪ- ਪਿਸਾਉਣ ਵੀ ਨਹੀਂ ਜਾਣਾ ਪਿਆ ਕਰਨਾ।
ਹਾਂ, ਅਸੀਂ ਕੁਛ ਨਹੀਂ ਦਿੱਤਾ ਸਾਨੂੰ। ਸਾਨੂੰ ਪਿਲਸਣ ਪੱਚੀ ਸੌ ਕਹੀ ਸੀ, ਉਹ ਵੀ ਨਹੀਂ ਸਾਨੂੰ ਦਿੱਤੀ, ਤੇ ਹਜ਼ਾਰ ਰੁਪਈਆ ਕਿਹਾ ਸੀ ਵੀ ਰਸੋਈ ਖਰਚਾ ਦੇਵਾਂਗੇ, ਉਹ ਵੀ ਨਹੀਂ ਸਾਨੂੰ ਦਿੱਤਾ। ਸਾਨੂੰ ਕੁਛ ਵੀ ਨਹੀਂ ਦਿੱਤਾ ਇਹਨਾਂ ਨੇ, ਬਸ ਲਾਰਾ ਲਾ ਲਿਆ ਤੇ ਬਸ ਵੋਟਾਂ ਲੈ ਲਈਆਂ ਤੇ ਰਾਜ ਭਾਗ ਲੈ ਲਿਆ ਤੇ ਬਹਿ ਗਏ।
ਤੇ ਹੁਣ ਉਹ ਵੋਟਾਂ ਮੰਗਣ ਇੱਥੇ ਪਿੰਡਾਂ 'ਚ ਆਉਂਦੇ ਆ ਕਿ ਹਜੇ ਤੱਕ ਸ਼ੁਰੂ ਨਹੀਂ?
ਹਜੇ ਆਏ ਨਹੀਂ ਪਿੰਡ 'ਚ ਵੋਟਾਂ ਲੈਣ। ਜਦੋਂ ਆਏ ਅਸੀਂ ਜ਼ਰੂਰ ਉਹਨਾਂ ਦਾ ਵਿਰੋਧ ਕਰਾਂਗੇ, ਜ਼ਰੂਰ ਭਜਾਵਾਂਗੇ ਇੱਥੋਂ ਉਹਨਾਂ ਨੂੰ। ਜਿਵੇਂ ਸਾਨੂੰ ਨਹੀਂ ਵੜਨ ਦਿੰਦੇ ਨਾ ਦਫ਼ਤਰਾਂ ਦੇ ਵਿੱਚ, ਉਵੇਂ ਅਸੀਂ ਨਹੀਂ ਵੜਨ ਦੇਣਾ ਇੱਥੇ।
ਤੇ ਨਹੀਂ, ਅਹ ਸਰਕਾਰਾਂ ਤਾਂ ਇਹ ਕਹਿੰਦੀਆਂ ਸੀ ਜਿਹੜਾ ਦਫ਼ਤਰਾਂ ਦੇ ਕੰਮ ਉਹ ਪਿੰਡਾਂ ਤੋਂ ਹੋਇਆ ਕਰਨਗੇ, ਲੱਗਦਾ ਤੁਹਾਨੂੰ ਵੀ ਕੰਮ ਜਿਹੜੇ ਦਫ਼ਤਰ ਵਾਲੇ ਉਹ ਪਿੰਡਾਂ ਤੋਂ ਹੁੰਦੇ?
ਨਾ ਨਾ, ਕੋਈ ਨਹੀਂ ਇੱਥੇ ਸਾਨੂੰ। ਨਾ ਨਰੇਗਾ ਦਾ ਕੰਮ ਸਾਡਾ ਚੱਲਦਾ ਸੀ, ਉਹ ਵੀ ਸਾਡਾ ਬੰਦ ਆ, ਉਹ ਵੀ ਅਸੀਂ ਨਾਨਕਪੁਰੇ 'ਚ ਕਰਦੇ ਆ, ਉਹ ਵੀ ਸਾਨੂੰ ਪਿੰਡ ਦੇ ਸਰਪੰਚ ਨੇ ਨਹੀਂ ਕੰਮ ਦਿੱਤਾ।
ਮਾਤਾ, ਤੁਹਾਡੇ ਕੋਈ ਜਿਹੜੇ ਅਹ, ਸਰਕਾਰ ਨੇ ਵਾਅਦੇ ਕੀਤੇ ਸੀਗੇ, ਕੋਈ ਵਾਅਦਾ ਲੱਗਦਾ ਤੁਹਾਨੂੰ ਸ- ਪੂਰਾ ਹੋਇਆ ਹੋਵੇ?
ਕੋਈ ਨਹੀਂ ਵੀਰ ਜੀ, ਸਾਡਾ ਵਾਅਦਾ ਪੂਰਾ ਕੀਤਾ ਇਹਨਾਂ ਸਰਕਾਰਾਂ ਨੇ। ਪਹਿਲਾਂ ਸਾਨੂੰ ਇਹਨਾਂ ਨੇ ਇਹ ਦਿਲਾਸੇ ਦਿੱਤੇ ਵੀ ਅਸੀਂ ਪਿਲਸਣ ਦੇਵਾਂਗੇ ਤੁਹਾਨੂੰ ਪੱਚੀ ਸੌ, ਤੇ ਪੱਚੀ ਸੌ ਤੋਂ ਸਾਨੂੰ ਉਹੀ ਪੰਦਰਾਂ ਦਿੰਦੇ ਆ, ਉਹ ਵੀ ਝਮਕਾ ਝਮਕਾ ਕੇ ਉਹ ਵੀ ਨੀ ਪੂਰੀ ਦਿੰਦੇ। ਤੇ ਝਾੜੂ ਵਾਲੇ ਨੇ ਜਮਾਂ ਹੀ ਝਾੜੂ ਫੇਰਤਾ ਇਸ ਸਰਕਾਰ ਨੇ।
ਨਹੀਂ, ਉਹ ਤਾਂ ਕਹਿੰਦੇ ਸੀ ਇੱਕ ਆਮ ਲੋਕਾਂ ਦੀ ਸਰਕਾਰ ਆਊਗੀ ਵੀ ਜਿਹੜਾ ਵੀ
ਆਮ ਲੋਕਾਂ ਦੀ ਥੋੜ੍ਹਾ ਹੋਊਗੀ, ਆਮ ਲੋਕਾਂ ਦੀ ਸਰਕਾਰ ਨਹੀਂ ਗੀ।
ਉਹ ਕਹਿੰਦੇ ਆਮ ਲੋਕਾਂ ਦੀ ਸਰਕਾਰ ਬੰਦੀ ਅਹ ਬਣੀ ਆ ਜਿੱਥੇ ਹਰ ਇੱਕ ਦਾ ਜਿਹੜੇ ਗੱਲ ਵੀ ਸੁਣੀ ਜਾਇਆ ਕਰੂਗੀ। ਲੱਗਦਾ ਤੁਹਾਨੂੰ ਹਰ ਇੱਕ ਦਫ਼ਤਰਾਂ 'ਚ ਸੁਣਵਾਈ ਹੁੰਦੀ ਹੈ?
ਕੋਈ ਦਫ਼ਤਰਾਂ 'ਚ ਸੁਣਵਾਈ ਨਹੀਂ ਹੁੰਦੀ, ਸਾਡੇ ਵਰਗਿਆਂ ਨੂੰ ਤਾਂ ਪੁੱਛਦੇ ਹੀ ਨਹੀਂ, ਆਖਦੇ ਜਾਓ ਕਿ ਲੈਣ ਕੀ ਆਏ ਆ।
ਦਫ਼ਤਰਾਂ 'ਚ ਤਾਂ ਐਂ ਬੋਲਦੇ ਅਗਲੇ।
ਤੇ ਹੁਣ ਵੋਟਾਂ ਮੰਗਣ ਆ ਰਹੇ ਆ।
ਆ ਰਹੇ ਤਾਂ ਫਿਰ ਜਿਉਂ ਜਾਓ ਸਾਡਾ ਕੰਮ ਕਰੀ ਜਾਂਦੇ, ਉਹ ਜਾਂ ਵੋਟਾਂ ਅਸੀਂ ਦੇ ਦਿਆਂਗੇ ਉਹਨਾਂ ਨੂੰ, ਆਪਦਾ ਕੀਤਾ ਪਾਉਣਗੇ।
ਅਮ ਕਾਫੀ ਸਾਲ ਹੋ ਗਏ ਆ ਵੋਟਾਂ ਪਾਉਂਦਿਆਂ ਨੂੰ। ਮਾਤਾ ਬਜ਼ੁਰਗ ਇੱਕ ਬੈਠੇ ਕੁਰਸੀ ਤੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਮਾਤਾ, ਕਿੰਨੀਆਂ ਸਰਕਾਰਾਂ ਵੇਖ ਲਈਆਂ ਹੋਣਗੀਆਂ, ਬਦਲ ਗਈਆਂ, ਤੇ ਕਿੰਨੇ ਕੁ ਜਿਹੜੇ ਮਜ਼ਦੂਰ ਪਰਿਵਾਰਾਂ ਦੇ ਜਿਹੜੇ ਮਸਲੇ ਹੱਲ ਹੋਏ?
ਭਰਾਵਾ, ਸਾਡਾ ਤਾਂ ਕੋਈ ਵੀ ਨਹੀਂ ਮਸਲਾ ਹੱਲ ਹੋਇਆ। ਸਾਨੂੰ ਤੇ ਨਾ ਕੋਈ ਕੰਮ ਦਾ ਕਾਰ ਦਾ ਕੁਛ ਨਹੀਂ ਸਾਨੂੰ ਜੁੜਦਾ। ਸਾਰੀਆਂ ਚੀਜ਼ਾਂ ਹੈ ਉਹ ਵੀ ਸਾਡੀਆਂ ਸਹੂਲਤਾਂ ਖੋਹ ਲਈਆਂ, ਤੇ ਜੇ ਪੈਨਸ਼ਨ ਹੀ ਉਹ ਵੀ ਜੇ ਆ ਸੱਟ ਲੱਗੀ ਨੂੰ ਹੋ ਗਏ ਤੇ ਦੋ ਸਾਲ, ਸਾਨੂੰ ਉਹ ਵੀ ਕੁਛ ਨਹੀਂ ਨਾ ਮਿਲਿਆ ਨਾ ਮਿਲਾਇਆ, ਤੇ ਤਰਲੇ ਲੈਂਦੇ ਫਿਰਦੀ ਮੈਂ। ਤੇ ਤੇ ਜੇ ਗਾਂਹ ਧੀਆਂ ਪੁੱਤਾਂ ਨੇ ਰੋਟੀਆਂ ਕਾਹਦੀਆਂ ਦੇਣੀਆਂ ਜਦੋਂ ਉਹਨਾਂ ਦੇ ਆਪਦਾ ਨਹੀਂ ਪੂਰਾ ਆਉਂਦਾ, ਤੇ ਸਾਨੂੰ ਕਿੱਥੋਂ ਦੇਣਗੇ? ਹੈਂ, ਜੇ ਸਰਕਾਰ ਚੰਗੀ ਹੋਵੇ ਤੇ ਜੇ ਆਂਦੇ ਰਸੋਈ ਦਾ ਹੀ ਹਜ਼ਾਰ ਰੁਪਈਆ ਪਾਵਾਂਗੇ, ਅਸੀਂ ਪੱਚੀ ਸੌ ਪਿਲਸਣ ਕਰਾਂਗੇ, ਸਾਡਾ ਕੁਛ ਵੀ ਨਹੀਂ ਕਰਾਇਆ।
ਇਹ ਦਰਦ ਆ ਅਮ ਜਿਵੇਂ ਬਿਆਨ ਮਾਤਾ ਨੇ ਕੀਤਾ। ਹੋਰ ਵੀ ਆਪਣੇ ਨਾਲ ਮਾਤਾਵਾਂ ਗੱਲ ਕਰਨ ਲਈ ਭੈਣਾਂ ਹੈਗੀਆਂ। ਅਮ ਭੈਣੇ, ਰੁਜ਼ਗਾਰ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਨੌਜਵਾਨਾਂ ਨੂੰ ਮਿਲਿਆ? ਸਰਕਾਰ ਨੇ ਇੱਕ ਵਾਅਦਾ ਵੱਡਾ ਕੀਤਾ ਸੀ ਵੀ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਕਿੰਨੇ ਕੁ ਤੁਹਾਡੇ ਪਿੰਡੋਂ ਜਿਹੜੇ ਅਮ, ਕੁੜੀਆਂ ਮੁੰਡੇ ਜਿਹੜੇ ਨੌਕਰੀਆਂ ਤੇ ਲੱਗ ਗਏ?
ਨਹੀਂ ਵੀਰ ਜੀ, ਕੋਈ ਨਹੀਂ ਲੱਗਿਆ ਸਾਡੇ ਤੇ।
ਅੱਛਾ, ਤੇ ਸਰਕਾਰ ਤਾਂ ਬੜੀ
ਹਾਂਜੀ।
ਤੁਰੇ ਆਉਂਦੇ, ਹਾਂ ਨਮਸਕਾਰ ਜੀ, ਸਾਨੂੰ ਵੋਟਾਂ ਪਾਓ, ਵੋਟਾਂ ਲੈ ਜਾਂਦੇ ਆ। ਗਰੀਬ ਵਿਚਾਰੇ ਮਗਰ ਮਗਰ ਫਿਰਦੇ ਰਹਿੰਦੇ, ਨਾ ਕਿਸੇ ਦਾ ਘਰ ਨਾ ਕਿਸੇ ਦਾ ਬਾਹਰ, ਕਿਸੇ ਨੂੰ ਕੁਛ ਨਹੀਂ ਦਿੰਦੇ ਇੱਥੇ ਤਾਂ।
ਤੁਹਾਡੇ ਤਾਂ ਇਸ ਹਲਕੇ ਦੇ ਜਿਹੜੇ ਐਮਐਲਏ ਸੀਗੇ ਇਸ ਵਾਰ ਬਣੇ, ਹੁਣ ਤਾਂ ਢਾਈ ਸਾਲ ਹੋ ਗਿਆ ਐਮਐਲਏ ਬਣਨ ਤੋਂ ਬਾਅਦ ਉਹਨਾਂ ਨੂੰ ਜਿਹੜਾ ਮਿਨਿਸਟਰੀ ਵੀ ਦਿੱਤੀ ਗਈ ਪੰਜਾਬ ਸਰਕਾਰ ਦੇ ਵਿੱਚ, ਡਾਕਟਰ ਬਲਜੀਤ ਕੌਰ ਜੀ, ਉਹ ਕਿੰਨੀ ਕੁ ਵਾਰ ਤੁਹਾਡੇ ਪਿੰਡ ਦੇ ਵਿੱਚ ਆਏ? ਉਹ ਕੈਬਨਿਟ ਮਿਨਿਸਟਰ ਵੀ ਬਣ ਗਏ।
ਹਾਂਜੀ, ਉਹ ਬਣੀ ਹੋਈ ਹੈ ਜੀ। ਉਹਨੇ ਸਾਡੇ ਨਾਲ ਵਾਅਦੇ ਵੀ ਕੀਤੇ, ਸਾਡੇ ਨਾਲ ਫੋਟੋਆਂ ਵੀ ਕਰਾਈਆਂ ਬਹਿ ਕੇ। ਆਂਦੀ ਜਦੋਂ ਮੈਂ ਜਿੱਤ ਗਈ ਸਾਰਾ ਤੁਹਾਡਾ ਸਹੂਲਤ ਪੂਰੀ ਕਰੂੰਗੀ। ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਕਹਿ ਕੇ ਉਹ ਵੀ ਮੁੱਕਰ ਗਈ। ਨਾ ਪੈਨਸ਼ਨਾਂ ਕਿਸੇ ਦੀਆਂ, ਨਾ ਕਿਸੇ ਦੀ ਬੱਚਾ ਕੋਈ ਬੱਜੋ ਰੱਤਾ ਕਿਸੇ ਦੀ ਉਹਦੀ ਨਹੀਂ ਪੈਨਸ਼ਨ ਬਣਾਈ। ਕੋਈ ਨਹੀਂ ਕੰਮ ਕੀਤਾ ਇਹਨੇ ਜੀ। ਸਾਡੇ ਨਾਲ ਵਾਅਦਾ ਪੂਰਾ ਕਰਕੇ ਗਈ, ਆਂਦੀ ਵੀ ਮੈਂ ਬਹਿ ਕੇ ਤੁਹਾਡੇ ਨਾਲ ਫੋਟੋਆਂ ਕਰਾ ਕੇ ਗਈ, ਮੈਂ ਤੁਹਾਡੇ ਵਾਅਦੇ ਪੂਰੇ ਕਰੂੰਗੀ। ਸਾਥੋਂ ਆਪ ਪਵਾ ਕੇ ਗਈ ਖੁਦ ਆਪ ਬਹਿ ਕੇ।
ਭੈਣੇ, ਜਿਹੜੇ ਹਲਕਾ ਆਪਣਾ ਵਿਧਾਨ ਸਭਾ ਹਲਕਾ ਮਲੋਟ ਆ, ਪਿਛਲੇ ਲੰਬੇ ਸਮੇਂ ਤੋਂ ਇੱਥੇ ਜਿਹੜਾ ਆਪਣੇ ਮਜ਼ਦੂਰ ਪਰਿਵਾਰ ਦਾ ਹੀ ਕੋਈ ਵੀ ਹੋਵੇ ਐਮਐਲਏ ਆਪਣੇ ਮਜ਼ਦੂਰ ਪਰਿਵਾਰ ਦਾ ਹੀ ਬਣਦਾ। ਇਸ ਵਾਰ ਜਿਹੜੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਆ, ਉਹ ਵੀ ਇੱਕ ਰਿਜ਼ਰਵੇਸ਼ਨ ਦੇ ਆਧਾਰ ਤੇ ਉਹਨਾਂ ਨੂੰ ਜਿਹੜੀ ਆ ਟਿਕਟ ਮਿਲੀ ਸੀਗੀ, ਆਪਣੇ ਮਜ਼ਦੂਰਾਂ ਦੇ ਪਰਿਵਾਰਾਂ ਚੋਂ ਹੀ ਆ ਉਹ। ਤੇ ਤੁਹਾਨੂੰ ਲੱਗਦਾ ਜਿਵੇਂ ਜਿੱਤ- ਵੋਟਾਂ ਮੰਗਣ ਉਹ ਮਜ਼ਦੂਰਾਂ ਦੇ ਪਰਿਵਾਰਾਂ ਚ ਆਏ ਸੀ, ਜਿੱਤ ਤੋਂ ਬਾਅਦ ਉਹ ਮਜ਼ਦੂਰਾਂ ਦੇ ਪਰਿਵਾਰਾਂ ਦੇ ਹੁਣ ਵਿ- ਵਿਚਰਦੇ ਆ, ਹੁਣ ਆਉਂਦੇ ਆ ਕਿ ਨਹੀਂ?
ਨਹੀਂ ਜੀ, ਨਹੀਂ ਜੀ, ਜਮਾ ਹੀ ਨਹੀਂ, ਇੱਕ ਵਾਰੀ ਵੀ ਨਹੀਂ ਆਈ ਜੀ ਇੱਥੇ। ਜਿੱਤ ਕੇ ਜਮਾ ਹੀ ਨਹੀਂ ਆਈ ਜੀ। ਸਾਡੇ ਨਾਲ ਬਸ ਵਾਅਦੇ ਕਰਕੇ ਮੁੱਕਰ ਗਈ ਆ। ਕੋਈ ਕੋਈ ਚੀਜ਼ ਦਾ ਵਾਅਦਾ ਨਹੀਂ ਉਹਨੇ ਪੂਰਾ ਕੀਤਾ, ਕੋਈ ਵੀ ਗਰੀਬਾਂ ਦੀ ਸੁਣਵਾਈ ਨਹੀਂ ਕੀਤੀ ਉਹਨੇ।
ਆ ਮੇਰੀ ਬੱਚੀ ਆ ਆ ਬੱਜੋ ਰੱਤੀ ਆ,
ਇੱਥੇ ਸਾਹਮਣੇ ਖੜਾ।
ਅੱਛਾ
ਇਹਨੂੰ ਨਾ ਬੋਲਦੀ ਨਾ ਸੁਣਦੀ ਆ, ਨਾ ਸਾਡੇ ਕੋਈ ਡਾਕਟਰ ਸੁਣਾਈ ਕਰਦਾ, ਨਾ ਕੋਈ ਮੈਂਬਰ ਸਰਪੰਚ ਕਰਦਾ, ਨਾ ਕੋਈ ਪ੍ਰਧਾਨ, ਕੋਈ ਵੀ ਨੀ ਸਾਡੀ ਗੱਲ ਸੁਣਦੀ ਆ। ਵੀਹ ਸਾਲ ਦੀ ਨਾ ਤੇ ਉਹਦੇ ਕੋਈ ਪੈਨਸ਼ਨ ਆ, ਨਾ ਕੋਈ ਇਹਨੂੰ ਕੋਈ ਪੜ੍ਹਨ ਦਾ ਕੋਈ ਰੁਜ਼ਗਾਰ ਹੈਗਾ।
ਅੱਛਾ ਅੱਛਾ, ਪੈਨਸ਼ਨ ਵੀ ਇਹ ਬੱਚੇ ਦੀ ਨਹੀਂ ਲੱਗੀ?
ਆਹ ਨਹੀਂ ਲੱਗੀ ਜੀ।
ਅੱਛਾ, ਤੇ ਇਹਦਾ ਇਲਾਜ ਲਈ ਜਿਵੇਂ ਤੁਸੀਂ ਕਿੱਥੇ ਆ ਹੁਣ ਤਾਂ?
ਅਸੀਂ ਬਸ ਵੀ ਜਿੱਥੇ ਸਾਨੂੰ ਦੱਸ ਪਾਉਂਦੇ ਉੱਥੇ ਅਸੀਂ ਆਪਦਾ ਭਾੜਾ ਕਿਰਾਇਆ ਲੈ ਕੇ ਦਿਹਾੜੀ ਦੱਪਾ ਲਾ ਕੇ ਜਾ ਵੜਦੇ ਹਾਂ, ਪਰ ਵੀ ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਇਹਦੇ ਦਾ।
ਅੱਛਾ, ਇਹਨਾਂ ਦੀ ਪੈਨਸ਼ਨ ਦੇ ਲਈ ਤੁਸੀਂ ਹੁਣ ਆਪਾਂ ਫੇਰ ਗੱਲ ਕਰਦੇ ਹਾਂ, ਐਮਐਲਏ ਸਾਹਿਬ ਆਪਣੇ ਹਲਕੇ ਦੇ ਮਿਨਿਸਟਰ ਵੀ ਆ, ਉਹਨਾਂ ਦੇ ਕੋਈ ਵਰਕਰ ਵੀ ਹੋਣਗੇ ਇੱਥੇ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕਦੇ ਕੀਤੀ? ਕੀ ਕਹਿ ਦਿੰਦੇ?
ਜੀ ਕਰਦੇ ਆ, ਸਾਡੀ ਗੱਲ ਸੁਣਦੇ ਨਹੀਂ। ਅੱਜ ਚੱਲਾਂਗੇ, ਸਵੇਰੇ ਚੱਲਾਂਗੇ, ਕੋਈ ਸਾਡੇ ਨਾਲ ਤੁਰਦਾ ਡਾਕਟਰ ਸਾਡੀ ਵੀ ਅਨਪੜ੍ਹਾਂ ਦੀ ਗੱਲ ਕੋਈ ਨਹੀਂ ਸੁਣਦਾ। ਪਰ ਵੀ ਉਹਨੇ ਜੇ ਕੋਈ ਫਰਮਾਇਸ਼ ਲਾਊਗਾ ਤਾਂ ਫੇਰ ਕੋਈ ਇਹਦੇ ਕੋਈ ਬਣੂਗਾ ਨਹੀਂ। ਸਾਡੀ ਇਸ ਤਾਂ ਪਕਾਈ ਕਰਕੇ ਫਰੀਦਕੋਟ ਤੋਂ ਅਸੀਂ ਬਹੁਤ ਵਾਰੀ ਜਾਏ, ਪਰ ਸਾਡੀ ਡਾਕਟਰ ਗੱਲ ਨਹੀਂ ਸੁਣਦੇ।
ਇਹ ਦਿਖਾ ਦਾ ਇੱਕ ਇੱਕ ਰਿਜ਼ਰਵ ਹਲਕੇ ਦੇ ਵਿੱਚ ਆਪਾਂ ਹੈਗੇ ਆ, ਜਿੱਥੋਂ ਰਿਜ਼ਰਵ ਇੱਕ ਕੈਂਡੀਡੇਟ ਜਿਹੜਾ ਜਿੱਤਣਾ ਹੁੰਦਾ, ਸਾਰੇ ਰਿਜ਼ਰਵਾਂ ਨੂੰ ਚਲੋ ਟਿਕਟ ਮਿਲਦੀ ਆ। ਇੱਕ ਬਹੁਤ ਵਧੀਆ ਪਰਿਵਾਰ ਦੇ ਵਿੱਚੋਂ ਡਾਕਟਰ ਬਲਜੀਤ ਕੌਰ ਜੀ ਇੱਥੋਂ ਐਮਐਲਏ ਬਣੇ, ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਉਹਨਾਂ ਨੂੰ ਕੈਬਨਿਟ ਦੇ ਵਿੱਚ ਜਗ੍ਹਾ ਦਿੱਤੀ, ਕੈਬਨਿਟ ਮਿਨਿਸਟਰ ਬਣੇ ਆ। ਪਰ ਦਿਖਾਂ ਦਾ ਇੱਕ ਮਜ਼ਦੂਰ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਬਾਅਦ ਦੇ ਵਿੱਚ ਮਜ਼ਦੂਰਾਂ ਦੀ ਗੱਲ ਨਾ ਸੁਣਨੀ, ਮਜ਼ਦੂਰਾਂ ਦੇ ਦੁੱਖ ਦਰਦ ਨਾ ਸਮਝਣਾ, ਵੋਟਾਂ ਤੋਂ ਪਹਿਲਾਂ ਗੱਲਾਂ ਹੋਰ ਹੁੰਦੀਆਂ, ਵੋਟਾਂ ਤੋਂ ਬਾਅਦ ਕੁਝ ਗੱਲਾਂ ਹੋਰ ਹੁੰਦੀਆਂ। ਤੇ ਹੁਣ ਉਹੀ ਲੀਡਰਾਂ ਨੇ ਫੇਰ ਦੋ ਚਾਰਾਂ ਦਿਨਾਂ ਤੱਕ ਹਜੇ ਨਹੀਂ ਸਟਾਰਟ ਕੀਤਾ ਤਾਂ ਆਉਣਾ ਸ਼ੁਰੂ ਕਰ ਦੇਣਾ। ਕਿਵੇਂ ਲੱਗਦਾ ਭੈਣੇ, ਹੁਣ ਵੋਟਾਂ ਪਹਿਲਾਂ ਦੀ ਤਰ੍ਹਾਂ ਪੈਣਗੀਆਂ ਉਹਨਾਂ ਲੀਡਰਾਂ ਨੂੰ ਜਿਹੜੇ ਆਪਣੇ ਨਾਲ ਵਾਅਦੇ ਕਰਕੇ ਮੁੱਕਰ ਜਾਂਦੇ?
ਨਹੀਂ ਜੀ, ਸਾਨੂੰ ਤਾਂ ਵੋਟਾਂ ਅਸੀਂ ਤਾਂ ਪਾਉਣੀਆਂ ਹੀ ਨਹੀਂ ਜੀ ਉਹਨਾਂ ਨੂੰ।
ਅਸੀਂ ਤਾਂ ਕੋਈ ਹੋਰ ਸਾਨੂੰ ਦਿੰਦੇ ਨਹੀਂ, ਸਰਕਾਰ ਕੀ ਬਣਾ ਕੇ ਕਰਕੇ।
ਸਾਨੂੰ ਕੁਛ ਦਿੰਦੇ ਹੀ ਨਹੀਂ, ਫਿਰ ਵੋਟਾਂ ਪਾਉਣ ਦਾ ਕੀ ਫਾਇਦਾ? ਇੰਨੇ ਵਾਅਦੇ ਕਰਕੇ ਸਾਡੇ ਨਾਲ ਮੁੱਕਰ ਗਏ, ਹਜ਼ਾਰ ਰੁਪਈਆ ਦੇਵਾਂਗੇ, ਰਸੋਈ ਖਰਚਾ ਦੇਵਾਂਗੇ, ਵੀ ਸਾਨੂੰ ਤਾਂ ਲੋੜ ਹੀ ਨਹੀਂ, ਬਸ ਵੋਟਾਂ ਅਸੀਂ ਤਾਂ ਪਾਉਣੀਆਂ ਹੀ ਨਹੀਂ ਉਹਨਾਂ ਨੂੰ।
ਹਰ ਇੱਕ ਦਾ ਦਿਖਾ ਦਾ ਜਿਹੜਾ ਤੁਸੀਂ ਦੇਖ ਹੀ ਰਹੇ ਹੋ। ਤੇ ਸਾਡੇ ਨਾਲ ਗੱਲਬਾਤ ਕਰਨ ਲਈ ਬਲਾਕ ਦੇ ਪ੍ਰਧਾਨ ਬਾਈ ਜੀ ਕਾਕਾ ਜੀ ਆ, ਖੇਤ ਮਜ਼ਦੂਰ ਯੂਨੀਅਨ ਬਲਾਕ ਪ੍ਰਧਾਨ ਤੋਂ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਇਹ ਵੀ ਰੋਜ਼ਾਨਾ ਵਿਚਰਦੇ ਆ, ਮਜ਼ਦੂਰਾਂ ਦੇ ਮਸਲਿਆਂ ਦੇ ਵਿੱਚ ਵਿਚਰਦੇ ਆ, ਤੇ ਇਹਨਾਂ ਨਾਲ ਵੀ ਆਪਾਂ ਅੱਜ ਇਸ ਮਸਲੇ ਤੇ ਜਿਹੜੀ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਬਹੁਤ।
ਕਿਵੇਂ ਦੇਖਦੇ ਹੋ ਬਾਈ ਜੀ ਲੋਕ ਸਭਾ ਦੀਆਂ ਜਿਹੜੀਆਂ ਵੋਟਾਂ ਆ ਗਈਆਂ ਤੇ ਲੀਡਰਾਂ ਨੇ ਫੇਰ, ਵੈਸੇ ਤਾਂ ਜਿਹੜਾ ਮਹੀਨਾ ਆਹ ਮਈ ਦਾ ਚੱਲ ਰਿਹਾ, ਇਕਤਾਲੀ ਬਿਆਲੀ ਆ ਜਿਹੜਾ ਟੈਂਪਰੇਚਰ ਆ ਉਹ ਸ਼ੁਰੂ ਹੋ ਗਿਆ, ਵੈਸੇ ਲੀਡਰਾਂ ਦਾ ਤਾਂ ਹੁਣ ਏਸੀਆਂ 'ਚ ਬੈਠਣ ਦਾ ਸਮਾਂ ਤੇ ਪਰ ਉਹਨਾਂ ਨੂੰ ਮਜਬੂਰਨ ਕੁਝ ਦਿਨਾਂ ਲਈ ਆ ਜਿਹੜਾ ਬਾਹਰ ਨਿਕਲਣਾ ਪੈਣਾ। ਕਿਵੇਂ ਦੇਖਦੇ ਹੋ ਜਿਹੜਾ ਵੋਟਾਂ ਦੇ ਹੁਣ ਮੰਗਣਾ, ਉਹਨਾਂ ਨੇ ਆਉਣਾ, ਆਪਣੇ ਮਜ਼ਦੂਰਾਂ ਦੇ ਮਸਲੇ ਕਿੰਨੇ ਕੁ ਹੱਲ ਹੋਏ?
ਪਹਿਲੀ ਤਾਂ ਜਿਹੜੀ ਤੁਸੀਂ ਕਹੀ ਵੀ ਅੱਜ ਉਹ ਏਸੀਆਂ ਤੋਂ ਬਾਹਰ ਨਿਕਲੇ, ਉਹ ਅੱਜ ਦੀ ਜਿਹੜੀ ਉਹਨਾਂ ਦੀ ਮਿਹਨਤ ਕੀਤੀ ਆ, ਅੱਜ ਦੀ ਜਿਹੜੀਆਂ ਉਹ ਭੱਜਣ ਨੱਸੀ ਕਰ ਰਹੇ ਆ, ਉਹ ਪੰਜ ਸਾਲ ਲੋਕਾਂ ਦੀ ਉਹਨਾਂ ਲੁੱਟ ਕਰਨੀ ਆ, ਲੋਕਾਂ ਦਾ ਖਿੱਲ ਲਾਉਣੀ ਆ, ਜਿਸ ਕਰਕੇ ਅੱਜ ਉਹ ਤਾਂ ਭੱਜ ਰਹੇ ਆ। ਨਹੀਂ, ਲੋਕਾਂ ਵਾਸਤੇ ਨਹੀਂ ਉਹ ਭੱਜ ਰਹੇ ਵੀ ਲੋਕਾਂ ਦਾ ਕੋਈ ਫਾਇਦਾ ਕਰਨਾ, ਲੋਕਾਂ ਦਾ ਕੋਈ ਭਲਾ ਕਰਨਾ, ਜਣੇ ਆਪਦੇ ਢਿੱਡ ਨੂੰ ਭੱਜ ਰਹੇ ਆ। ਇਸ ਕਰਕੇ ਇਹ ਗੱਲ ਪਹਿਲਾਂ ਸਾਨੂੰ ਸਮਝਣ ਦੀ ਲੋੜ ਆ ਵੀ ਉਹ ਲੋਕਾਂ ਵਾਸਤੇ ਨਹੀਂ ਕੁਛ ਕਰ ਰਹੇ, ਨਾ ਲੋਕਾਂ ਦਾ ਬਾਰੇ ਸੋਚ ਰਹੇ ਆ। ਤੇ ਜਿੱਥੋਂ ਤੱਕ ਸਾਡੇ ਸਮਾਜ ਦੀ ਗੱਲ ਹੈ, ਸਾਡੇ ਲੋਕਾਂ ਦੀ ਗੱਲ ਹੈ, ਸਾਡੇ ਲੋਕਾਂ ਦੀ ਤਾਂ ਬਹੁਤ ਬੁਰੀ ਹਾਲਤ ਹੈ, ਕਿਉਂਕਿ ਜੇ ਪਝੱਤਰ ਵਰੇ ਬੀਤਣ ਦੇ ਬਾਅਦ ਇੱਥੋਂ ਦਾ ਪ੍ਰਧਾਨ ਮੰਤਰੀ ਇਹ ਕਹਿੰਦਾ ਹੈ ਕਿ ਅਸੀਂ ਤਾਂ ਗਰੀਬੀ ਕੱਢਤੀ, ਪਰ ਇੱਕ ਪਾਸੇ ਇਕਿਆਸੀ ਪਰਸੈਂਟ ਲੋਕਾਂ ਨੂੰ ਆਟਾ ਦਾਲ ਵੰਡ ਰਹੇ ਆ, ਤੇ ਇਹਦਾ ਮਤਲਬ ਵੀ ਗਰੀਬੀ ਨਿਕਲੀ ਕਿੱਥੋਂ? ਜੇ ਤੁਸੀਂ ਇਕਿਆਸੀ ਪਰਸੈਂਟ ਵਾਲੇ ਚੌਦਾਂ ਪਰਸੈਂਟ ਹੀ ਉਹ ਲੋਕ ਰਹਿ ਗਏ ਨਾ ਜਿਨ੍ਹਾਂ ਨੂੰ ਤੁਸੀਂ ਸਹੂਲਤ ਨਹੀਂ ਦੇ ਰਹੇ, ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਵੀ ਅਸੀਂ ਤਾਂ ਗਰੀਬੀ ਖਤਮ ਕਰਤੀ?
ਹਾਂਜੀ,
ਅਸਲ ਨਹੀਂ ਭਰਾਵੋ, ਵੀ ਗਰੀਬੀ ਲਗਾਤਾਰ ਵੱਧ ਰਹੀ ਆ। ਇੱਥੇ ਜਦੋਂ ਮੁਲਾਜ਼ਮ ਜਾਂ ਅਧਿਆਪਕ, ਬੇਰੁਜ਼ਗਾਰ, ਕੋਈ ਮਜ਼ਦੂਰ ਕਿਸਾਨ ਆਪਦੀਆਂ ਮੰਗਾਂ ਲਈ ਜਾਂਦੇ ਨੇ, ਇਹਨਾਂ ਦੇ ਦਰ ਤੇ ਜਾਂਦੇ ਨੇ, ਉਦੋਂ ਸਭ ਨੂੰ ਕੁੱਟਿਆ ਜਾਂਦਾ, ਸਭ ਤੇ ਡਾਂਗਾ ਫਿਰਦੀਆਂ। ਕਿਹੜੇ ਮੰਨ ਲਓ ਜਿਹੜੇ ਇਹ ਕਹਿੰਦੇ ਹੁੰਦੇ ਸੀ ਵੀ ਅਕਾਲੀਆਂ ਨੇ ਐ ਕਰਤਾ, ਕਾਂਗਰਸੀਆਂ ਨੇ ਐ ਕਰਤਾ, ਤਾਂ ਸਭ ਤੋਂ ਵੱਧ ਜੇ ਐ ਕਹਿਣਾ ਹੋਵੇ, ਜੇ ਅਧਿਆਪਕਾਂ ਤੇ ਲਾਠੀ ਚਾਰਜ ਹੋਏ ਆ ਮਾਨ ਸਰਕਾਰ ਦੇ ਰਾਜ ਭਾਗ 'ਚ, ਅਧਿਆਪਕਾਂ ਨੂੰ ਕੁੱਟਿਆ ਗਿਆ, ਬੇਰੁਜ਼ਗਾਰਾਂ ਨੂੰ ਕੁੱਟਿਆ, ਤੇ ਬਖਸ਼ਿਆ ਇਹਨਾਂ ਨੇ ਕਿਉਂ ਨਾ? ਖੇਤ ਮਜ਼ਦੂਰਾਂ ਨੂੰ ਜਿਹੜੀਆਂ ਸਾਡੀਆਂ ਨਿਗੂਣੀਆਂ ਦੀਆਂ ਮੰਗਾਂ ਅਸੀਂ ਮੰਗਦੇ ਕੀ ਆ? ਅਸੀਂ ਕਹਿੰਦੇ ਮਜ਼ਦੂਰਾਂ ਸਿਰ ਚੜਿਆ ਹੋਇਆ ਕਰਜ਼ਾ ਖਤਮ ਕਰ ਦਿਓ। ਅਸੀਂ ਕਹਿੰਦੇ ਮਜ਼ਦੂਰਾਂ ਦੇ ਕਮਰੇ ਡਿੱਗਣ ਵਾਲੇ ਨੇ, ਉਹਨਾਂ ਦੀਆਂ ਕਮਰਿਆਂ ਦੀਆਂ ਗਰੰਟਾਂ ਜਾਰੀ ਕਰ ਦਿਓ। ਅਸੀਂ ਕਹਿੰਦੇ ਵੀ ਜਿਹੜੇ ਸਾਡੀਆਂ ਫਾਈਨੈਂਸ ਕੰਪਨੀਆਂ ਦੇ ਭੈਣਾਂ ਨੇ ਕਰਜ਼ੇ ਚੱਕੇ ਹੋਏ ਨੇ, ਬਹੁਤ ਬੁਰੀ ਹਾਲਤ ਹੈ। ਸਾਨੂੰ ਉਦੋਂ ਬਹੁਤ ਮਹਿਸੂਸ ਹੋ ਰਿਹਾ ਕਿ ਅਸੀਂ ਭਾਰਤ 'ਚ ਨਹੀਂ ਕਿਸੇ ਬਗਾਨੇ ਦੇਸ਼ 'ਚ ਰਹਿ ਰਹੇ ਹਾਂ, ਜਦੋਂ ਸਾਡੀਆਂ ਔਰਤਾਂ ਦੇ ਕਰਜ਼ੇ ਕਾਰਨ ਕਰਕੇ ਇੱਥੇ ਆ ਕੇ ਬੇਪੱਤੀ ਕਰਦੇ ਉਹ ਫਾਈਨੈਂਸ ਕੰਪਨੀਆਂ।
ਬਾਈ ਜੀ, ਤੁਹਾਡਾ ਵਿੱਚ ਹੀ ਆ ਜਵਾਬ। ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਕਰਨੀ ਚਾਹੁੰਦਾ, ਜਿਵੇਂ ਆ ਮੈਂ ਪਹਿਲਾਂ ਵੀ ਜ਼ਿਕਰ ਕਰੀ ਜਾਂਦਾ ਸੀ ਵੀ ਆਪਣਾ ਜਿਹੜਾ ਵਿਧਾਨ ਸਭਾ ਹਲਕਾ ਇਹ ਰਿਜ਼ਰਵ ਦੇ ਵਿੱਚ ਆ, ਇੱਥੋਂ ਰਿਜ਼ਰਵ ਵੀ ਕੋਈ ਵੀ ਐਮਐਲਏ ਬਣਦਾ ਕਿਸੇ ਵੀ ਸਰਕਾਰ ਦਾ ਹੋਵੇ, ਤੇ ਜ਼ਿਆਦਾਤਰ ਇਹ ਵੇਖਿਆ ਪਿਛਲੇ ਛੇ ਸੱਤ ਪਲਾਨਾਂ ਤੋਂ ਆਪਾਂ ਇਹ ਵੀ ਦੇਖਦੇ ਆ ਰਹੇ ਹਾਂ ਵੀ ਜਿਹੜੇ ਸਰਕਾਰ ਦਾ ਵਿਧਾਇਕ ਬਣਦਾ ਉਹੀ ਮੌਜੂਦਾ ਧਿਰ ਦੇ ਵਿੱਚ ਸਰਕਾਰ ਹੁੰਦੀ ਹੈ। ਜਿਵੇਂ ਪਿਛਲੀ ਵਾਰ ਵੀ ਲਾ ਲਓ ਕਾਂਗਰਸ ਦਾ ਅਜੈਬ ਸਿੰਘ ਭੱਟੀ ਸੀ, ਉਸ ਤੋਂ ਪਹਿਲਾਂ ਦਸ ਸਾਲ ਲਗਾਤਾਰ ਅਕਾਲੀ ਦਲ ਦੇ ਰਹੇ ਤੇ ਹਰਪ੍ਰੀਤ ਕੋਟ ਭਾਈ ਸੀ। ਐਤਕੀ ਆਮ ਆਦਮੀ ਪਾਰਟੀ ਹੈ ਤਾਂ ਡਾਕਟਰ ਬਲਜੀਤ ਕੌਰ ਜੀ ਕੈਬਨਿਟ ਦੇ ਵਿੱਚ ਉਹਨਾਂ ਨੂੰ ਮਿਨਿਸਟਰੀ ਵੀ ਮਿਲ ਗਈ ਹੈ। ਵੀ ਇੱਕ ਮਿਨਿਸਟਰੀ ਮਿਲਣਾ ਬਹੁਤ ਵੱਡੀ ਗੱਲ ਹੁੰਦੀ ਹੈ, ਹਲਕੇ ਦਾ ਵੀ ਬਹੁਤ ਜ਼ਿਆਦਾ ਵਿਕਾਸ ਹੋ ਸਕਦਾ। ਪਰ ਤੁਸੀਂ ਦੇਖਦੇ ਹੋ ਵੀ ਆਪਣੇ ਭਾਈਚਾਰੇ ਦੇ, ਆਪਣੇ ਸਮਾਜ ਦੇ ਲੋਕ ਹੀ ਵੋਟਾਂ ਤੋਂ ਬਾਅਦ ਆਪਾਂ ਨੂੰ ਕਿਉਂ ਭੁੱਲ ਜਾਂਦੇ?
ਅਸਲ ਉਹ ਕੀ ਆ ਕਿ ਉਹ ਸਾਡੇ ਤੇ ਥੋਪੇ ਜਾਂਦੇ ਆ,
ਓਏ ਬੇਟੇ।
ਸਾਡੇ ਤੇ ਉਹ ਥੋਪੇ ਜਾਂਦੇ ਆ। ਕਦੇ ਅੱਜ ਜੇ ਐਮਐਲਏ ਕੋਈ ਠਾਇਆ ਜਾਂਦਾ, ਉਹ ਲੋਕਾਂ ਦੀ ਰਾਏ ਲੈ ਕੇ ਠਾਇਆ ਜਾਂਦਾ, ਲੋਕਾਂ ਨੂੰ ਪੁੱਛਿਆ ਜਾਂਦਾ ਵੀ ਭਾਈ ਤੁਹਾਨੂੰ ਕਿਹੋ ਜਿਹਾ ਐਮਐਲਏ ਚਾਹੀਦਾ ਹੈ, ਕਿਹੋ ਜਿਹਾ ਮੰਤਰੀ ਚਾਹੀਦਾ ਹੈ, ਤੁਸੀਂ ਕਿਹਦੀ ਸਹਿਮਤੀ ਰੱਖਦੇ ਆ? ਨਹੀਂ, ਸਾਡੇ ਤੇ ਉਹ ਥੋਪੇ ਜਾਂਦੇ ਆ। ਸਾਡੇ ਲੋਕਾਂ ਨੂੰ ਤਾਂ ਮਜਬੂਰ ਕੀਤਾ ਜਾਂਦਾ ਵੀ ਭਾਈ ਹੁਣ ਤੁਹਾਡੇ ਤੇ ਆਹ ਲੈ ਕੇ ਥੋਪਤਾ, ਮਾੜਾ ਚੰਗਾ ਤੁਹਾਡਾ ਕੁਝ ਕਰੇ ਨਾ ਕਰੇ, ਇਹ ਪੰਜ ਸਾਲ ਤੁਹਾਡੇ ਵਾਸਤੇ ਝਾਫਾ ਚੁੰਬੜਿਆ ਹੋਇਆ, ਇਹ ਝਾਫੇ ਦੇ ਮਗਰ ਹੁਣ ਤੁਸੀਂ ਪੰਜ ਸਾਲ ਇਹਦੇ ਨਾਲ ਟਾਈਮ ਪਾਸ ਕਰਨਾ। ਜਿੱਥੇ ਤੱਕ ਤੁਸੀਂ ਕਹਿੰਦੇ ਵੀ ਇੱਥੇ ਅਜਰਬ ਦਾ ਆਉਂਦਾ ਵੀ ਹਰ ਵਾਰੀ ਇੱਥੇ ਦਲਤਾਂ ਚੋਂ ਆਉਂਦਾ, ਅਸਲ ਸਾਡੀ ਮੰਦਹਾਲੀ ਦਾ, ਸਾਡੀ ਗਰੀਬੀ ਦਾ ਕਾਰਨ ਹੀ ਸਾਡੇ ਦਲਿਤ ਨੇ, ਕਾਰਨ ਨੇ। ਤੁਸੀਂ ਦੇਖੋ ਹਰ ਪੰਜਾਂ ਸਾਲਾਂ ਤੋਂ ਤੇਤੀ ਪਰਸੈਂਟ ਸਾਡੇ ਵਾਲੇ ਜਿੱਤ ਕੇ ਜਾਂਦੇ ਨੇ, ਪਰ ਸਾਡੇ ਕਿਤੇ ਵੀ ਉਹਨਾਂ ਨੇ ਗੱਲ ਕੀਤੀ ਉਹ ਤੇਤੀ ਪਰਸੈਂਟ ਪੈਨਸ਼ਨਾਂ ਲੈਣ ਵਾਸਤੇ, ਉਹ ਉਹ ਅਹੁਦੇ ਲੈਣ ਵਾਸਤੇ ਤੇਤੀ ਪਰਸੈਂਟ ਜਿਹੜੇ ਜਿੱਤ ਕੇ ਜਾਂਦੇ ਉਹ ਉਹਨਾਂ ਦੀ ਗੱਲ।
ਉਹੀ ਕੁਐਸਚਨ ਸੀਗਾ ਮੇਰਾ ਨਾ ਜੀ।
ਸਾਡੇ ਤਾਂ ਤੇਤੀ ਪਰਸੈਂਟਾਂ 'ਚ ਉਹ ਨੇ ਆ ਧਰਮਸੋਧ ਨੇ ਬਹੱਤਰ ਸੌ ਕਰੋੜ ਰੁਪਈਆ ਸਾਡੇ ਗਰੀਬਾਂ ਦੇ ਵਜ਼ੀਫਿਆਂ ਦੇ ਖਾ ਗਿਆ। ਇਹ ਤੋਂ ਪਹਿਲਾਂ ਕਾਂਗਰਸ 'ਚ ਸੀਗਾ, ਮਤਲਬ ਉਹਨੇ ਸਾਡੇ ਗਰੀਬਾਂ ਦੇ ਵਰਦੀਆਂ ਦੇ ਪੈਸੇ ਖਾ ਲਏ। ਬਾਦਲ ਦਾ ਜਵਾਈ ਸੀ, ਉਹ ਉਦੋਂ ਕਿੰਨੇ ਵੱਡਾ ਘਪਲਾ ਕੀਤਾ ਉਹਨੇ। ਵੀ ਜਦੋਂ ਅਸੀਂ ਐ ਕਹਿੰਦੇ ਵੀ ਯਾਰ ਜਿਹੜੇ ਗਰੀਬਾਂ ਨੂੰ ਮਾੜੀ ਮੋਟੀ ਰੂਣ ਝੂਣ ਮਿਲਦੀ ਹੁੰਦੀ ਆ, ਅੱਜ ਉਹ ਸਾਰੀ ਦੀ ਸਾਰੀ ਮਾਂਜਾ ਫੇਰਨ ਤੇ ਲੱਗੇ, ਕਿਉਂਕਿ ਅੱਜ ਨਿੱਜੀਕਰਨ ਦਾ ਜਿੰਨੇ ਤੇ ਕਹਾੜਾ ਚੱਲਿਆ ਹੋਇਆ, ਨਿੱਜੀਕਰਨ ਹਰੇਕ ਚੀਜ਼ ਤੇ ਨਿੱਜੀਕਰਨ ਕਰਤਾ। ਅੱਜ ਉਹਨਾਂ ਨੇ ਪਾਣੀ ਦਾ ਨਿੱਜੀਕਰਨ ਕਰਤਾ, ਬਿਜਲੀ ਦਾ ਨਿੱਜੀਕਰਨ ਕਰਤਾ, ਨੌਕਰੀਆਂ ਦਾ ਨਿੱਜੀਕਰਨ ਕਰਤਾ, ਹੋਰ ਕਿਹੜਾ ਮਹਿਕਮਾ ਜਿਹੜਾ ਉਹਨਾਂ ਨੇ ਬਖਸ਼ਿਆ?
ਪ੍ਰਾਈਵੇਟ ਕਰਨ ਤੇ ਲੱਗੇ ਹੋਏ ਨੇ।
ਬਾਈ ਜੀ, ਗੱਲ ਫੇਰ ਉੱਥੇ ਹੀ ਕੁਐਸਚਨ ਆ ਜਾਂਦਾ, ਆਪਾਂ ਤੇਤੀ ਜਿਹਨੇ ਜਿਤਾ ਕੇ ਵੀ ਭੇਜਿਆ, ਜਿੱਤ ਕੇ ਹਰ ਵਾਰੀ ਜਾਂਦੇ ਵੀ ਅਲੱਗ-ਅਲੱਗ ਪਾਰਟੀਆਂ ਦੇ ਵੀ ਹੁੰਦੇ ਆ, ਤੇ ਉਹ ਮਜ਼ਦੂਰਾਂ ਦੇ ਮਸਲੇ ਕਿਉਂ ਭੁੱਲ ਜਾਂਦੇ?
ਕਿਉਂਕਿ ਮਜ਼ਦੂਰਾਂ ਦੀ ਅਸਲ ਤਾਂ ਗੱਲ ਇੱਥੇ ਆ ਕਿ ਮਜ਼ਦੂਰਾਂ ਨੂੰ ਉਹ ਸਮਝਦੇ ਕੱਖ ਨਹੀਂ ਗੇ, ਕਿਉਂਕਿ ਉਹ ਐਂ ਸਮਝਦੇ ਵੀ ਯਾਰ ਵੋਟ ਤਾਂ ਲੈ ਕੇ ਦੇਣੀ ਆ ਤਾਂ ਜ਼ਗੀਰਦਾਰਾਂ ਨੇ ਲੈ ਕੇ ਦੇਣੀ ਆ, ਜ਼ਗੀਰਦਾਰਾਂ ਦੇ ਆਖੇ ਵੋਟ ਪੈਣੀ ਆ, ਸਰਮਾਏਦਾਰਾਂ ਦੇ ਆਖੇ ਵੋਟ ਪੈਣੀ ਆ, ਕਾਰਪੋਰੇਟ ਘਰਾਣਿਆਂ ਦੇ ਇੱਥੇ ਜਿਹੜੇ ਤਗੜੇ ਲੋਕ ਨੇ ਉਹਨਾਂ ਦੇ ਆਖੇ ਵੋਟ ਪੈਣੀ ਆ। ਇਹਨਾਂ ਨੂੰ ਤਾਂ ਇੱਕ ਉਹ ਕਰਿੰਦੇ ਦੇ ਤੌਰ ਤੇ ਵਰਤਿਆ ਜਾਂਦਾ ਵੀ ਇਹਨਾਂ ਨੂੰ ਕੀ ਆ, ਸ਼ਰਾਬ ਪਿਆ ਦਾਂਗੇ ਪਿਆਲੀ, ਇਹਨਾਂ ਨੂੰ ਵੋਟਾਂ ਵਾਲੇ ਦਿਨਾਂ 'ਚ ਕੋਈ ਦੋ ਸੌ ਰੁਪਈਆ ਦੇ ਦਿਆਂਗੇ। ਜਿਹੜੇ ਸਾਡੇ ਲੋਕਾਂ ਦੀ ਆਪ ਦੀ ਮਰਜ਼ੀ ਨਹੀਂ ਗੀ, ਸਾਥੋਂ ਤਾਂ ਵੋਟਾਂ ਪਵਾਈਆਂ ਜਾਂਦੀਆਂ, ਥੋਪੀਆਂ ਜਾਂਦੀਆਂ ਸਾਡੇ ਤੇ ਤਾਂ।
ਇੱਕ ਕਿਸਾਨੀ ਸੰਘਰਸ਼ ਚੱਲਿਆ ਸੀ ਦਿੱਲੀ ਦੇ ਵਿੱਚ ਬੜਾ ਲੰਬਾ ਸਮਾਂ, ਤੁਸੀਂ ਵੀ ਉਸ ਦਾ ਇੱਕ ਹਿੱਸਾ ਰਹੇ ਹੋ। ਤੁਹਾਡੇ ਜਥੇਬੰਦੀ ਨੇ ਇੱਕ ਕਿਸਾਨ ਜਥੇਬੰਦੀਆਂ ਦਾ ਪਹਿਲਾਂ ਸ਼ੁਰੂ ਤੋਂ ਹੀ ਨਾਲ ਚੱਲਦੀ ਆ ਰਹੀ ਹੈ, ਤੁਸੀਂ ਵੀ ਉੱਥੇ ਕਾਫੀ ਸਮਾਂ ਵੀ ਬਤੀਤ ਕੀਤਾ। ਤੇ ਕੇਂਦਰ ਸਰਕਾਰ ਦੇ ਪ੍ਰਤੀ ਲੋਕਾਂ ਦਾ ਹੁਣ ਜਥੇਬੰਦੀਆਂ ਦਾ ਵੀ ਰੋਸ ਆ, ਕਿਸਾਨਾਂ ਦਾ ਵੀ ਰੋਸ ਆ। ਕਿਸਾਨ ਜਥੇਬੰਦੀਆਂ ਸਾਰੀਆਂ ਨੇ ਮੈਨੂੰ ਲੱਗਦਾ ਇਹ ਮੈਸੇਜ ਹੀ ਦਿੱਤਾ ਆਪਦੇ ਕਿਸਾਨ ਵੀਰਾਂ ਨੂੰ ਵੀ ਤੁਸੀਂ ਪਿੰਡਾਂ ਦੇ ਵਿੱਚੋਂ ਜਿਹੜੇ ਬੀਜੇਪੀ ਦੇ ਉਮੀਦਵਾਰ ਆ ਉਹਨਾਂ ਨੂੰ ਨਾ ਵੜਨ ਦਿਓ। ਆਪਣੀ ਜਿਹੜੀ ਲੋਕ ਸਭਾ ਫਿਰੋਜ਼ਪੁਰ ਦੀ ਸੀਟ ਆ, ਇੱਥੇ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਹਜੇ ਕੱਲ੍ਹ ਹੀ ਉਮੀਦਵਾਰ ਉਤਾਰਿਆ ਗਿਆ, ਤੇ ਉਹਨਾਂ ਦਾ ਕਿਸ ਤਰ੍ਹਾਂ ਦਾ ਵਿਰੋਧ ਆ ਜਿਹੜਾ ਪਿੰਡਾਂ ਤੇ ਆਉਣ ਤੇ ਹੋਊਗਾ?
ਦੇਖੋ, ਦੇਸ਼ ਦੇ ਵਿੱਚ ਇਕੱਲੀ ਦੁਸ਼ਮਣ ਭਾਜਪਾ ਨਹੀਂ, ਕਿਉਂਕਿ ਦੁਸ਼ਮਣ ਸਾਡੇ ਸਾਰੇ ਹੀ ਨੇ। ਕਾਂਗਰਸੀਆਂ ਨੇ ਕੀ ਨਹੀਂ ਸਾਡੇ ਨਾਲ ਗੁਜ਼ਾਰਿਆ, ਕਿੰਨੀ ਖੈਰ ਗੁਜ਼ਾਰਦੇ ਰਹੇ ਆ। ਜੇ ਅੱਜ ਆ ਕਾਲੇ ਕਾਨੂੰਨਾਂ ਵਾਲਾ ਸੰਤਾਪ ਹੰਢਾ ਰਹੇ ਆ ਤਾਂ ਇਹ ਕਾਲੇ ਕਾਨੂੰਨ ਇਹ ਮਨਮੋਹਨ ਸਿੰਘ ਨੇ ਉਦੋਂ ਲੈ ਕੇ ਆਂਦੇ ਸੀ, ਚਾਹੇ ਉਹ ਚਪੇਤਲੇ ਰੂਪ ਚ ਹੌਲੀ ਹੌਲੀ ਕਰਦਾ ਰਿਹਾ, ਪਰ ਜਦੋਂ ਮੋਦੀ ਅੱਜ ਰਾਜ ਭਾਗ ਤੇ ਸਥਾਪਿਤ ਕਰਤਾ, ਮੋਦੀ ਨੂੰ ਬਹਾਤਾ, ਅੱਜ ਉਹਨੇ ਰੇਸ ਤੋਂ ਪੈਰ ਚੱਕਿਆ ਹੋਇਆ। ਤਾਂ ਕਰਕੇ ਅਸੀਂ ਆਨੇ ਵੀ ਰਾਜ ਭਾਗ ਤੇ ਭਲਾ ਮੋਦੀ ਨੂੰ ਬਹਾ ਲਓ, ਮੋਦੀ ਦੇ ਪਿਓ ਨੂੰ ਬਹਾ ਲਓ, ਭਲਾ ਹੋਰ ਨੂੰ ਬਹਾ ਲਓ, ਲੋਕਾਂ ਦੀ ਛਿੱਲ ਇਹਨਾਂ ਨੇ ਐਵੇਂ ਲਾਉਣੀ ਆ। ਅਸੀਂ ਤਾਂ ਨੇ ਵੀ ਵੋਟਾਂ ਬਾਟਾਂ 'ਚ ਕੁਛ ਨਹੀਂ ਰੱਖਿਆ। ਵੋਟਾਂ ਵਾਲਾ ਇੱਕ ਉਹ ਫੰਡਰ ਮੱਝਾਂ ਦਾ ਤਬੇਲਾ ਨੇ, ਜਿਹਦੇ ਜੇ ਲੋਕ ਦੁੱਧ ਭਾਲਦੇ ਤਾਂ ਦੁੱਧ ਨਹੀਂ ਮਿਲਣਾ, ਲੱਤਾਂ ਹੀ ਮਿਲਣੀਆਂ। ਇਸ ਕਰਕੇ ਅਸੀਂ ਆਨੇ ਲੋਕ ਰਾਜ ਲੋਕਾਂ ਦਾ ਹੋਵੇ, ਜੋਕਾਂ ਦਾ ਨਾ ਹੋਵੇ। ਜੋਕਾਂ ਖੂਨ ਹੀ ਪੀਂਦੀਆਂ, ਕੁਛ ਜੋਕਾਂ ਇਹ ਆ ਵੀ ਵੱਧ ਖੂਨ ਪੀਂਦੀਆਂ, ਕੁਛ ਘੱਟ ਪੀਂਦੀਆਂ। ਜਿਹਨੂੰ ਹੁਣ ਅੱਜ ਮੋਦੀ ਤੋਂ ਲੋਕ ਸਤੇ ਹੋਏ ਆ, ਇਹਦਾ ਮਤਲਬ ਮੋਦੀ ਨੇ ਖੂਨ ਜ਼ਿਆਦਾ ਪੀਤਾ ਹੋਇਆ, ਲੋਕੋ ਸਤਾ ਸਤੇ ਹੋਏ ਆ। ਹਾਲਤ ਸਾਡੀ ਕਾਂਗਰਸੀਆਂ ਨੇ ਵੀ ਉਹੀ ਕੀਤੀ, ਅਕਾਲੀਆਂ ਨੇ ਵੀ ਉਹੀ ਕਰ ਕੀਤੀ ਆ।
ਨਹੀਂ, ਇੱਕ ਤੁਸੀਂ ਜਥੇਬੰਦੀ ਦੇ ਆਗੂ ਹੋ ਪ੍ਰਧਾਨ ਸਾਹਿਬ, ਮੈਂ ਸਿਰਫ ਤੁਹਾਡੇ ਤੋਂ ਇਹੀ ਸਵਾਲ ਪੁੱਛਣਾ, ਬਸ ਆਪਾਂ ਖਤਮ ਕਰਨ ਦੇ ਕੰਢੇ ਹੀ ਆ, ਵੀ ਜਿਵੇਂ ਕਿਸਾਨ ਜਥੇਬੰਦੀਆਂ ਨੇ ਕਿਹਾ ਵੀ ਉਹਨਾਂ ਦਾ ਵਿਰੋਧ ਕਰਨਾ, ਤੁਸੀਂ ਵਿਰੋਧ ਹੋ ਵੀ ਰਿਹਾ, ਆਪਾਂ ਅਲੱਗ-ਅਲੱਗ ਹਲਕਿਆਂ ਦੇ ਵਿੱਚ ਦੇਖ ਰਹੇ ਹਾਂ, ਆਪਣੇ ਹਲਕੇ ਦੇ ਵਿੱਚ ਹਾਲੇ ਤੱਕ ਉਮੀਦਵਾਰ ਨਹੀਂ ਆਇਆ ਸੀ, ਵੀ ਜਿੱਦਾਂ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੇ, ਕੀ ਮਜ਼ਦੂਰ ਜਥੇਬੰਦੀਆਂ ਵੀ ਉਸੇ ਤਰ੍ਹਾਂ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਕਰਨਗੇ?
ਨਹੀਂ, ਦੇਖੋ ਇੱਧਰ ਅਸੀਂ ਤਾਂ ਨੇ ਵੀ ਜੇ ਜਿਹੜੇ ਵੀ ਸਾਡੇ ਇਹ ਵੋਟ ਮੰਗਣ ਵਾਲੇ ਆਉਂਦੇ ਆ, ਸਾਡੇ ਵਾਸਤੇ ਸਾਰੇ ਇੱਕੋ ਹੀ ਆ। ਸਾਡੇ ਵਾਸਤੇ ਇਕੱਲੀ ਭਾਜਪਾ ਕਿਉਂ ਆ? ਸਾਡੇ ਵਾਸਤੇ ਕਾਂਗਰਸੀ ਵੀ ਉਹੀ ਆ, ਅਕਾਲੀ ਵੀ ਉਹੀ ਆ, ਕਿਉਂਕਿ ਛਿੱਲ ਤਾਂ ਸਾਰਿਆਂ ਨੇ ਲਾਈ ਆ, ਲੋਕਾਂ ਦੇ ਪੱਲੇ ਤਾਂ ਕੱਖ ਕਿਸੇ ਨੇ ਨਹੀਂ ਪਾਇਆ, ਕਿਸੇ ਨੇ ਲੋਕਾਂ ਦੀ ਸਾਰ ਨਹੀਂ ਲਈ। ਤੇ ਸਭ ਤੋਂ ਵੱਧ ਜੇ ਲੋਕਾਂ ਦੀ ਜੂਨ ਸੁਧਾਰਨੀ ਆ ਤਾਂ ਉਹਦੇ ਨਾਲ ਸਾਡੀ ਇੱਥੇ ਖੇਤੀ ਨੀਤੀ ਹੈ ਜਿਹੜੀ ਉਹ ਲਾਗੂ ਕਰਨੀ ਪਊਗੀ। ਜੇ ਖੇਤੀ ਲਾਗੂ ਨੀਤੀ ਨਹੀਂ ਹੁੰਦੀ ਤਾਂ ਖੇਤ ਮਜ਼ਦੂਰਾਂ ਦੀ, ਬੇਜ਼ਮੀਨੇ ਕਿਸਾਨਾਂ ਦੀ, ਥੋੜ੍ਹੀ ਜ਼ਮੀਨਾਂ ਦੇ ਕਿਸਾਨਾਂ ਦੀ ਹਾਲਤ ਨਹੀਂ ਸੁਧਰਨੀ, ਜੋ ਮਰਜ਼ੀ ਕਰ ਲੈਣ। ਇਸ ਕਰਕੇ ਜਿੰਨਾ ਚਿਰ ਇੱਥੇ ਜ਼ਮੀਨ ਦੀ ਜਿਹੜੀ ਕਾਣੀ ਵੰਡ ਹੈ ਉਹਦਾ ਮਸਲਾ ਹੱਲ ਨਹੀਂ ਹੁੰਦਾ, ਉਹ ਲੋਕਾਂ 'ਚ ਵੰਡੀ ਨਹੀਂ ਜਾਂਦੀ, ਓਨਾ ਚਿਰ ਸਾਡੀ ਜੂਨ ਨਹੀਂ ਸੁਧਰਨ ਵਾਲੀ। ਇਸ ਕਰਕੇ ਵੋਟਾਂ ਰਾਹੀਂ ਜਿਹੜੇ ਬੰਦੇ ਭੁਲੇਖਾ ਪਾਲੀ ਬੈਠੇ ਵੀ ਵੋਟਾਂ ਰਾਹੀਂ ਸਾਡੇ ਘਰਾਂ 'ਚ ਖੁਸ਼ਹਾਲੀ ਆਜੂ, ਸਾਡੇ ਘਰਾਂ 'ਚ ਤਬਦੀਲੀ ਆਜੂ, ਉਹ ਨਹੀਂ ਆਉਣੀ। ਸਾਨੂੰ ਆਹ ਤੁਸੀਂ ਪੰਜ ਸਾਲ ਦੇ ਦਿਓ ਮੋਦੀ ਨੂੰ ਹੋਰ, ਤਾਂ ਇਦੋਂ ਬੁਰੇ ਹਾਲਤ ਹੋਣੀ ਹੈ। ਰਾਜ ਭਗਤ ਜਿਹਨੂੰ ਮਰਜ਼ੀ ਦੇ ਦਿਓ, ਉਹਨੇ ਲੋਕਾਂ ਨੂੰ ਇਦੋਂ ਵੀ ਹੋਰ ਮਾਂਜਣਾ, ਹੋਰ ਮਹਿੰਗਾਈ ਲੈ ਕੇ ਆਉਣੀ, ਹੋਰ ਉਹਨੇ ਲੋਕਾਂ ਨੂੰ ਬੁਰੀ ਹਾਲਤ ਕਰਨੀ।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ।